Radio India K R P A ਗਿਆਰਾਂ ਸੌ ਦਸ A M ਨਾਲ ਜੁੜੇ ਸਮੂਹ ਸਰੋਤਿਆਂ ਦਾ programme The Sunday Show with Lovleen Gill ਦੇ ਵਿੱਚ ਹਾਰਦਿਕ ਸਵਾਗਤ ਹੈ। ਮੇਰੇ ਯਾਨੀ ਪ੍ਰੋਗਰਾਮ ਹੋਸਟ ਬਲਦੇਵ ਸਿੰਘ ਭੰਮ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜੇਕਰ ਤੁਸੀਂ ਸਾਰੀ ਦੁਨੀਆ ਵਿੱਚ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣਨਾ ਚਾਹੁੰਦੇ ਹੋ ਤਾਂ Radio India dot C A ਸਾਡੀ ਵੈਬਸਾਈਟ ਹੈ। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਕਿਸੇ ਵੀ ਵਕਤ ਤੇ ਕਿਤੇ ਵੀ ਬੈਠ ਕੇ ਸਾਡੇ ਨਾਲ ਲਾਈਵ ਜੁੜ ਸਕਦੇ ਹੋ, ਸਾਨੂੰ ਸੁਣ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਸਾਡਾ ਸਟੂਡੀਓ ਦਾ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਦੋ ਇਕਾਨਵੇਂ ਇਕਾਨਵੇਂ, six four five nine two nine one nine one. The Sunday Show ਦੇ ਨਿਰਧਾਰਤ ਚਾਰ ਪੜਾਵੀ ਪ੍ਰੋਗਰਾਮ ਨੂੰ ਵਿਸਾਹ ਦੇਣ ਦੇ ਲਈ Radio India ਦੇ ਡਾਇਰੈਕਟਰ ਆਫ ਰਿਸਰਚ ਤੇ ਬੈਰਿਸਟਰ ਲਵਲੀਨ ਸਿੰਘ ਗਿੱਲ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਅਸੀਂ ਪੜਾਅ ਦਰ ਪੜਾਅ ਅੱਗੇ ਵਧਾਂਗੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ The Sunday Show ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ ਗਿੱਲ ਸਾਹਿਬ, ਪੰਜਾਬੀ ਸਾਹਿਤ ਜਗਤ ਲਈ ਇੱਕ ਬਹੁਤ ਮਾੜੀ ਖਬਰ ਜਿਹੜੀ ਆਈ ਹੈ ਕਿ ਡਾਕਟਰ ਸੁਰਜੀਤ ਪਾਤਰ ਜੀ ਹੁਣੇ ਜਿਹੜੇ ਆ ਉਹ ਅਲਵਿਦਾ ਕਹਿ ਗਏ ਨੇ, ਔਰ ਸ਼ਿਵ ਕੁਮਾਰ ਬਟਾਲਵੀ ਔਰ ਪਾਸ਼ ਹੋਣਾਂ ਤੋਂ ਬਾਅਦ ਇੱਕ ਬੜਾ ਵੱਡਾ ਖਲਾਅ ਸੀ ਜਿਸ ਨੂੰ ਪਾਤਰ ਸਾਹਿਬ ਨੇ ਆ ਕੇ ਪੂਰਿਆ ਸੀ।
ਜੀ ਜੀ।
ਔਰ ਇੰਜ ਲੱਗਦਾ ਸੀ ਕਿ ਸ਼ਾਇਦ ਉਹਨਾਂ ਦੀਆਂ ਜਿਹੜੀਆਂ ਰੂਹਾਂ ਹੈ ਉਹ ਪਾਤਰ ਦੇ ਰਾਹੀਂ ਬੋਲ ਰਹੀਆਂ ਨੇ, ਕਿਉਂਕਿ ਬਹੁਤ ਸੋਹਣੀ ਲਿਖਤਾਂ ਸੀ ਇਹਨਾਂ ਦੀਆਂ, ਬਹੁਤ ਇਹਨਾਂ ਦਾ ਅੰਦਾਜ਼ ਜਿਹੜਾ ਅਸੀਂ ਕਹਿ ਸਕਦੇ ਹਾਂ ਪੇਸ਼ਕਾਰੀ ਦਾ, ਉਹ ਵੀ ਬਹੁਤ ਨਿਵੇਕਲਾ ਸੀ। ਪਰ ਅਚਾਨਕ ਉਹਨਾਂ ਦਾ ਤੁਰ ਜਾਣਾ ਪੰਜਾਬੀ ਸਾਹਿਤ ਜਗਤ ਲਈ ਇੱਕ ਬੜਾ ਵੱਡਾ ਖਲਾਅ ਹੈ। ਔਰ ਅਸੀਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ Radio India ਵੱਲੋਂ, ਉੱਥੇ ਅਸੀਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਸਾਹਿਤ ਨੂੰ ਦੇਣ ਬਾਰੇ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਜੀ, ਉਹ ਤੁਹਾਡੇ ਲਈ। ਜੀ
ਭੰਮ ਸਾਹਿਬ, ਬਿਲਕੁਲ ਬੜੀ ਇੱਕ ਮੰਦਭਾਗੀ ਖਬਰ ਆਈ ਕਿ ਸੁਰਜੀਤ ਪਾਤਰ ਜੀ ਦਾ ਅਚਾਨਕ ਜਿਹੜਾ ਇਸ ਜਹਾਨ ਤੋਂ ਕੂਚ ਕਰ ਜਾਣਾ,
ਜੀ ਹੂੰ
ਕਿਉਂਕਿ ਉਹਨਾਂ ਨੂੰ ਹਜੇ ਕਿਸੇ ਕਿਸਮ ਦੀ ਕੋਈ ਸਿਹਤ ਦੀ ਸਮੱਸਿਆ ਨਹੀਂ ਸੀ, ਇਹ ਵੀ ਨਹੀਂ ਸੀ ਕਿ ਉਹ ਬਿਮਾਰ ਸਨ।
ਨਹੀਂ ਹੂੰ
ਉਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਉਹ ਜਿਹੜਾ ਰਾਤ ਨੂੰ ਉਹ ਸੌਂ ਕੇ ਸਵੇਰੇ ਉਹ ਨਹੀਂ ਉੱਠੇ।
ਹੂੰ।
ਜਦੋਂ ਉਹਨਾਂ ਦੀ ਧਰਮ ਪਤਨੀ ਨੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਪ੍ਰਾਣ ਪੰਖੇਰੂ ਹੈ ਉਹ ਉੱਡ ਚੁੱਕੇ ਸੀ।
ਉਹ ਉੱਡ ਚੁੱਕੇ ਸੀ, ਹੂੰ।
ਸੋ ਆਪਣੀ ਨੀਂਦ ਦੇ ਵਿੱਚ ਬੜੀ ਇੱਕ ਪੀਸਫੁਲੀ ਉਹਨਾਂ ਨੇ ਇਸ ਜਹਾਨ ਨੂੰ ਅਲਵਿਦਾ ਕਿਹਾ।
ਹੂੰ ਹੂੰ
ਭੰਮ ਸਾਹਿਬ, ਸੁਰਜੀਤ ਪਾਤਰ ਪੰਜਾਬੀ ਕਵਿਤਾ ਦੇ ਵਿੱਚ, ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ।
ਜੀ ਬਿਲਕੁਲ।
ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸ਼ਿਵ ਕੁਮਾਰ ਬਟਾਲਵੀ, ਪਾਸ਼, ਮੈਂ ਸਮਝਦਾ ਵੀ ਸ਼ਿਵ ਕੁਮਾਰ ਬਟਾਲਵੀ ਜਿਹੜੇ ਨੇ ਉਹ ਇੱਕ ਇੰਟਰੋਵਰਟ ਕਵੀ ਸੀ, ਕਿਉਂਕਿ ਉਹਨਾਂ ਨੇ ਜ਼ਿਆਦਾ ਸਮਾਜਿਕ ਕੁਝ ਕੁਝ ਕਵਿਤਾਵਾਂ ਹੈਗੀਆਂ ਨੇ, ਪਰ ਉਹ ਸਮਾਜਿਕ ਹਾਲਾਤਾਂ ਦੇ ਬਾਰੇ ਜਾਂ ਸੋਸ਼ੋ ਇਕਨੋਮਿਕ ਜਾਂ ਪੋਲੀਟੀਕਲ ਜਿਹੜੀ ਉਹ ਜਿਹੀ ਕਵਿਤਾ ਨਹੀਂ ਲਿਖੀ।
ਹੂੰ ਜੀ ਬਿਲਕੁਲ।
ਰੋਮਾਂਸਵਾਦ ਦੇ ਵਿੱਚ ਹੀ ਜਿਹੜਾ ਉਹਨਾਂ ਨੇ ਉਚਾਈਆਂ ਨੂੰ ਛੋਹਿਆ।
ਜੀ।
ਉਹਨਾਂ ਤੋਂ ਬਿਲਕੁਲ ਉਲਟ
ਹੂੰ
ਪਾਸ਼ ਉਹ ਲੋਕਾਂ ਦਾ ਕਵੀ ਸੀ।
ਜੀ।
ਉਸਨੇ ਲੋਕਾਂ ਦੇ ਦਰਦ ਨੂੰ ਆਪਣੀ ਕਵਿਤਾ ਦੇ ਵਿੱਚ ਬਿਆਨ ਕੀਤਾ, ਸਰਕਾਰੀ ਜ਼ਬਰ ਦਾ ਜਿਹੜਾ ਉਹ ਵਿਰੋਧ ਕੀਤਾ ਤੇ ਆਪਣੇ ਸਮਿਆਂ ਦੇ ਉੱਤੇ ਜਿਹੜੀ ਕਮੈਂਟਰੀ ਕੀਤੀ ਉਹ ਅੱਜ ਤੱਕ ਰੈਲੇਵੈਂਟ ਹੈ।
ਹੂੰ
ਉਹ ਭਾਸ਼ਾ ਦੇ ਬੈਰੀਅਰ ਵੀ ਟੱਪ ਚੁੱਕੀ ਹੈ।
ਜੀ।
ਸੁਰਜੀਤ ਪਾਤਰ ਜਿਹੜੇ ਨੇ ਉਹ ਮੈਂ ਸਮਝਦਾ ਵੀ ਦੋਨਾਂ ਦੇ ਕਿਤੇ ਉਹ ਸੁਮੇਲ ਸੀ।
ਜੀ ਬਿਲਕੁਲ।
ਉਹਨਾਂ ਨੇ ਜਿਹੜੀ ਕਵਿਤਾ ਲਿਖੀ ਆਪਣਾ ਜਿਹੜਾ ਐਜ਼ ਅ ਕਵੀ ਉਹ ਮਿਡ ਸਿਕਸਟੀਜ਼ ਤੋਂ, ਸੱਠਵਿਆਂ ਦੇ ਦਹਾਕੇ ਤੋਂ ਉਹ ਐਕਟਿਵ ਸੀ।
ਹੂੰ ਹੂੰ ਜੀ।
ਜਿਹੜੀ ਉਹਨਾਂ ਨੇ ਪਹਿਲੀ ਕਵਿਤਾ ਲਿਖੀ ਭੰਮ ਸਾਹਿਬ, ਜਿਹੜੀ ਜਿਹਦੇ ਕਰਕੇ ਉਹਨਾਂ ਨੂੰ ਜ਼ਿਆਦਾ ਜਾਣਿਆ ਜਾਂਦਾ ਹੈ, ਉਹ ਆਪਣੇ ਸਮਿਆਂ ਦਾ ਜਿਹੜਾ ਇੱਕ ਸਮਾਜਿਕ ਦੁਖਾਂਤ ਪੰਜਾਬ ਦਾ ਉਸ ਨੂੰ ਬਿਆਨ ਕਰਦੀ ਸੀ।
ਹੂੰ ਹੂੰ ਹੂੰ
ਉਹ ਐਕਸਟਰੋਵਰਟ ਇੱਕ ਕਵਿਤਾ ਸੀ ਜਿਹੜੀ ਬਾਹਰ ਵੱਲ ਝਾਤੀ ਮਾਰਦੀ ਹੈ, ਪਰ ਉਨੀ ਹੀ ਉਮਦਾ ਉਹਨਾਂ ਨੇ ਜਿਹੜੀ ਹੈ ਉਹ ਰੋਮਾਂਸਵਾਦ ਦੇ ਵਿੱਚ ਵੀ ਜਿਹੜੀ ਕਵਿਤਾ ਲਿਖੀ ਹੈ ਉਹ ਉਨੀ ਹੀ ਉਮਦਾ ਉਸੇ ਹੀ ਪਾਏ ਦੀ।
ਜੀ। ਹੂੰ ਹੂੰ
ਸੋ ਇਹ ਬੜੇ ਘੱਟ ਸ਼ਾਇਰਾਂ ਦੇ
ਐਂ ਲੱਗਦਾ ਸੀ ਵੀ ਸ਼ਿਵ ਦੀਆਂ ਪੈੜਾਂ 'ਚ ਕੋਈ ਪੈੜ ਧਰ ਰਿਹਾ।
ਜੀ ਸੋ ਇਹ ਬੜੇ ਘੱਟ ਸ਼ਾਇਰਾਂ ਦੇ ਭੰਮ ਸਾਹਿਬ ਇਹ ਹਿੱਸੇ ਆਈ ਹੈ।
ਜੀ।
ਹੁਣ ਸੁਰਜੀਤ ਪਾਤਰ ਜੀ ਦੀ ਜੇ ਅਸੀਂ ਗੱਲ ਕਰੀਏ, ਉਹਨਾਂ ਦੇ ਜੀਵਨ ਤੇ ਇੱਕ ਝਾਤ ਮਾਰੀਏ ਤਾਂ ਪਾਤਰ ਕਲਾਂ ਜਿਹੜਾ ਜਲੰਧਰ ਡਿਸਟ੍ਰਿਕਟ ਦੇ ਵਿੱਚ ਪਿੰਡ ਹੈ, ਉੱਥੋਂ ਉਹ ਉਹਨਾਂ ਦਾ ਜੱਦੀ ਪਿੰਡ ਸੀ।
ਹੂੰ
ਰਣਧੀਰ ਕਾਲਜ ਕਪੂਰਥਲਾ ਵਿਖੇ ਉਹਨਾਂ ਨੇ ਮਾਸਟਰਸ ਡਿਗਰੀ ਕੀਤੀ।
ਹੂੰ ਹੂੰ
ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਤੇ ਫਿਰ ਪੀ ਐਚ ਡੀ ਲਿਟਰੇਚਰ ਦੇ ਵਿੱਚ ਕੀਤੀ, Transformation of Folklore in Guru Nanak Bani, Guru Nanak Dev University Amritsar ਤੋਂ।
ਜੀ।
ਸੋ ਉਹ ਪੰਜਾਬ ਦੇ ਜਿਹੜੇ ਕੁਝ ਸਿਰਕੱਢ ਜਿਹੜੇ ਸੰਸਥਾਨ ਨੇ ਉਹਨਾਂ ਸਾਰਿਆਂ ਦੇ ਨਾਲ ਉਹਨਾਂ ਦੀ ਵਾਬਸਤਗੀ ਰਹੀ।
ਹੂੰ
ਬਾਅਦ ਦੇ ਵਿੱਚ ਫਿਰ ਉਹਨਾਂ ਨੇ ਜਿਹੜੀ ਨੌਕਰੀ ਹੈ ਉਹ ਪੀ ਏ ਯੂ ਦੇ ਵਿੱਚ ਕੀਤੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਤੇ ਲੁਧਿਆਣੇ ਵਿਖੇ ਆਪਣੀ ਜ਼ਿਆਦਾ ਜ਼ਿੰਦਗੀ ਫਿਰ ਬਿਤਾਈ।
ਹੂੰ ਹੂੰ ਜੀ ਹੂੰ।
ਉਸ ਤੋਂ ਬਾਅਦ ਪ੍ਰੋਫੈਸਰ ਬਣੇ ਪੰਜਾਬੀ ਦੇ ਪੀ ਏ ਯੂ ਦੇ ਵਿੱਚ, ਜਿੱਥੋਂ ਉਹ ਫਿਰ ਰਿਟਾਇਰ ਹੋਏ ਐਜ਼ ਅ ਪੰਜਾਬੀ ਦੇ ਪ੍ਰੋਫੈਸਰ।
ਹੂੰ
ਜੇ ਉਹਨਾਂ ਦੇ ਭੰਮ ਸਾਹਿਬ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪਾਜ਼ੇਬ ਤੇ ਸੁਰਜ਼ਮੀਨ।
ਹੂੰ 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 ਜੀ।
ਇਹ ਜਿਹੜੀਆਂ ਲੋਕ ਪ੍ਰਚਲਿਤ ਤੇ ਬਹੁਤ ਮਸ਼ਹੂਰ ਜ਼ਮਾਨਾ ਜਿਹੜੇ ਕਾਵਿ ਸੰਗ੍ਰਹਿ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਜਿਹੜੇ ਉਹ ਝੋਲੀ ਪਾਏ। ਭੰਮ ਸਾਹਿਬ ਉਹਨਾਂ ਨੇ ਟਰਾਂਸਲੇਸ਼ਨ ਦਾ ਵੀ ਇੱਕ ਵੱਡਾ ਕੰਮ ਕੀਤਾ, ਜਿਹੜੇ ਅੱਡ ਅੱਡ ਭਾਸ਼ਾਵਾਂ ਦੇ ਵਿੱਚੋਂ ਦੁਨੀਆ ਤੇ ਭਾਰਤੀ ਭਾਸ਼ਾਵਾਂ ਦੇ ਵਿੱਚੋਂ ਜਿਹੜੇ ਟਰਾਂਸਲੇਟ ਕਰਕੇ ਪਲੇਜ਼ ਉਹ ਪੰਜਾਬੀ ਭਾਸ਼ਾ ਦੇ ਵਿੱਚ ਉਹਨਾਂ ਦਾ ਜਿਹੜਾ ਟਰਾਂਸਲੇਸ਼ਨ ਕੀਤੀ, ਉਹਨਾਂ ਦਾ ਤਰਜਮਾ ਕੀਤਾ।
ਹੂੰ ਹੂੰ ਹੂੰ
ਭੰਮ ਸਾਹਿਬ ਉਹਨਾਂ ਨੂੰ ਜਿਹੜਾ ਮਾਣ ਸਨਮਾਨ ਸਾਰੇ ਹੀ ਆਪਣੇ ਕਰੀਅਰ ਦੇ ਵਿੱਚ ਜੋ ਉਹਨਾਂ ਦੀ ਕੰਟਰੀਬਿਊਸ਼ਨ ਸੀ, ਜੇ ਆਪਾਂ ਉਹਨਾਂ ਦੀ ਜ਼ਿੰਦਗੀ ਦੇ ਵੱਲ ਇੱਕ ਝਾਤ ਮਾਰੀਏ, ਸੋ ਜਿੱਡਾ ਉਹਨਾਂ ਦਾ ਕੱਦ ਬੁੱਤ ਸੀ ਉਨਾ ਹੀ ਜਿਹੜਾ ਉਹਨਾਂ ਨੂੰ ਕਈ ਵਾਰੀ ਦੇਖੋ ਬੜੀ ਸ਼ਿਕਾਇਤ ਸ਼ਾਇਰਾਂ ਨੂੰ, ਫਨਕਾਰਾਂ ਨੂੰ ਸਮਾਜ ਤੋਂ ਹੁੰਦੀ ਹੈ ਕਿ ਵੱਡੇ ਵੱਡੇ ਸ਼ਾਇਰ, ਵੱਡੇ ਵੱਡੇ ਕਵੀ ਲਾਲ ਸਿੰਘ ਦਿਲ ਵਰਗੇ ਜਾਂ ਹੋਰ ਵੱਡੇ ਵੱਡੇ ਫਨਕਾਰ ਮਹਿੰਦੀ ਹਸਨ ਵਰਗੇ ਬਾਅਦ ਦੇ ਵਿੱਚ ਉਹ ਬੜੀ ਕਈ ਵਾਰ ਗੁੰਮਨਾਮੀ ਦੀ ਜ਼ਿੰਦਗੀ ਦੇ ਵਿੱਚ ਬੜੀ ਮੁਫਲਸੀ, ਗਰੀਬੀ, ਜਦੋਂ ਉਹ ਉਹਨਾਂ ਦਾ ਫਨ ਫਨ ਤਾਂ ਚਲੋ ਰਹਿੰਦਾ ਹੈ ਕਿ ਜਦੋਂ ਲੋਕਾਂ ਤੋਂ ਇੱਕ ਗੁੰਮਨਾਮ ਹੋ ਜਾਂਦੇ ਨੇ ਜਾਂ ਇੰਨੇ ਐਕਟਿਵ ਕਲਾ ਦੇ ਖੇਤਰ ਦੇ ਵਿੱਚ ਨਹੀਂ ਰਹਿੰਦੇ, ਬਾਅਦ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹਨਾਂ ਨੂੰ ਬਣਦਾ ਮਾਣ ਸਨਮਾਨ ਉਹਨਾਂ ਨੂੰ ਨਹੀਂ ਮਿਲਦਾ।
ਹੂੰ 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 ਹੂੰ
ਜਿਸ ਤਰ੍ਹਾਂ ਤੁਸੀਂ ਸਤੀਸ਼ ਕੌਲ ਦੀ ਜਿਹੜੇ ਫਿਲਮ ਐਕਟਰ ਸੀ ਉਹਨਾਂ ਦੀ ਵੀ ਉਦਾਹਰਨ ਲਈ, ਪਰ ਪਾਤਰ ਸਾਹਿਬ ਨੂੰ ਜਿਹੜਾ ਹੈ ਅਜਿਹੀ ਸ਼ਿਕਾਇਤ ਕੋਈ ਜ਼ਮਾਨੇ ਤੋਂ ਜਾਂ ਪੰਜਾਬੀਆਂ ਤੋਂ ਨਹੀਂ ਰਹੀ, ਕਿਉਂਕਿ ਪੰਜਾਬੀਆਂ ਨੇ, ਲੋਕਾਂ ਨੇ ਵੀ ਤੇ ਸਰਕਾਰਾਂ ਨੇ ਵੀ ਉਹਨਾਂ ਨੂੰ ਹਮੇਸ਼ਾ ਆਪਣੀਆਂ ਪਲਕਾਂ ਦੇ ਉੱਤੇ ਬਿਠਾ ਕੇ ਰੱਖਿਆ।
ਹੂੰ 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 ਨਹੀਂ ਤਾਂ ਨੰਦ ਲਾਲ ਨੂਰਪੁਰੀ ਵਰਗੇ ਵਿਚਾਰੇ ਖੂਹ 'ਚ ਛਾਲਾਂ ਮਾਰ ਮਾਰ ਕੇ ਗਏ ਹੈ।
ਜੀ।
ਔਰ ਇਹਦੇ ਮੁਕਾਬਲੇ ਮਤਲਬ ਕਿ ਪੰਜਾਬ ਸਰਕਾਰ ਨੇ ਵੀ ਪਿੱਛੇ ਇਹਨਾਂ ਨੂੰ ਇੱਕ ਅਹੁਦਾ ਨਵਾਜਿਆ ਸੀ ਜੀ।
ਜੀ ਭੰਮ ਸਾਹਿਬ, ਪੰਜਾਬ ਆਰਟਸ ਕੌਂਸਲ ਚੰਡੀਗੜ੍ਹ, ਉਹਨਾਂ ਦੇ ਇਹ ਪ੍ਰਧਾਨ ਰਹੇ।
ਹਾਂਜੀ ਹਾਂਜੀ। ਹੂੰ
ਉਸ ਤੋਂ ਪਹਿਲਾਂ ਜਿਹੜੀ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ, ਉਸ ਦੇ ਵੀ ਪ੍ਰਧਾਨ ਰਹੇ।
ਜੀ, ਹੂੰ
ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਭਾਰਤ ਸਰਕਾਰ ਨੇ ਇਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਵੀ ਨਵਾਜਿਆ, ਜਿਹੜਾ ਕਿ ਪਦਮ ਸ਼੍ਰੀ ਅਵਾਰਡ ਫਿਰ ਇਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ
ਹੂੰ ਹੂੰ ਵਾਪਸ ਕਰਤਾ, ਹੂੰ
ਵਾਪਸ ਕਰ ਦਿੱਤਾ ਸੀ। ਸੋ ਭੰਮ ਸਾਹਿਬ ਇਹ ਇੱਕ ਮੋਰਲ ਅਥਾਰਟੀ ਵੀ ਉਹਨਾਂ ਦੀ ਇਹ ਚੀਜ਼ ਦਿਖਾਉਂਦੀ ਰਹੀ ਹੈ ਕਿ ਉਹ ਇਹ ਨਹੀਂ ਕਿ ਕੁਝ ਅਹੁਦਾ ਪਾਉਣ ਦੇ ਖਾਤਰ, ਕੋਈ ਸਨਮਾਨ ਪਾਉਣ ਦੇ ਖਾਤਰ, ਕਿਉਂਕਿ ਜੋ ਲੋਕਾਂ ਦੇ ਕਵੀ ਹੁੰਦੇ ਨੇ ਭੰਮ ਸਾਹਿਬ, ਜਿਨ੍ਹਾਂ ਨੂੰ ਲੋਕ ਮੁਹੱਬਤ ਕਰਦੇ ਨੇ, ਉਹਨਾਂ ਨੂੰ ਕਿਸੇ ਹੋਰ ਸਰਕਾਰੀ ਮਾਨ ਸਨਮਾਨ ਦੀ ਜਿਹੜੀ ਉਹ ਲੋੜ ਨਹੀਂ ਹੁੰਦੀ।
ਬਿਲਕੁਲ। ਬਹੁਤੀ ਲੋੜ ਨਹੀਂ ਹੁੰਦੀ।
ਕਲਾਕਾਰ ਨੂੰ ਜਿਹੜੀ ਉਹ ਲੋਕਾਂ ਦੇ ਪਿਆਰ ਦੀ ਭੁੱਖ ਸਭ ਤੋਂ ਜ਼ਿਆਦਾ ਹੁੰਦੀ ਹੈ
ਹੂੰ ਚਲੋ ਲੋੜ ਨਾ ਕਹੀਏ, ਅਧੀਨਗੀ ਨਹੀਂ ਰੱਬ ਕਬੂਲ ਕਰਦੇ ਉਹ ਇਹਨਾਂ ਚੀਜ਼ਾਂ ਦੀ।
ਜੀ।
ਹੂੰ ਹੂੰ
ਜਿਹੜੇ ਸੈਂਸਿਟਿਵ ਲੋਕ ਨੇ, ਜਿਹੜੇ ਲੋਕਾਂ ਦੇ ਦੁੱਖ ਨੂੰ, ਦਰਦ ਨੂੰ ਜਿਹੜੇ ਮਹਿਸੂਸ ਕਰਦੇ ਨੇ, ਇੱਕ ਨੈਤਿਕ ਕਦਰਾਂ ਕੀਮਤਾਂ ਨੇ ਜਿਹੜੇ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਨੇ।
ਹੂੰ
ਸੋ ਉਹਨਾਂ ਨੇ ਬਾਅਦ ਦੇ ਵਿੱਚ ਆ ਕੇ ਜਿਹੜਾ ਆਪਣਾ ਪਦਮ ਸ਼੍ਰੀ ਦਾ ਅਵਾਰਡ ਸੀਗਾ ਉਹ ਮੋੜਿਆ ਵੀ।
ਹੂੰ ਜੀ।
ਸੋ ਭੰਮ ਸਾਹਿਬ, ਜਿਹੜੀ ਸਭ ਤੋਂ ਵੱਡੀ ਕਿਸੇ ਕਲਾਕਾਰ ਦੇ ਲਈ ਕੋਈ ਅਵਾਰਡ ਹੁੰਦਾ ਹੈ ਜਾਂ ਕੋਈ ਰਿਕੋਗਨੀਸ਼ਨ ਹੁੰਦੀ ਹੈ, ਉਹ ਲੋਕਾਂ ਦਾ ਪਿਆਰ ਹੁੰਦਾ ਹੈ।
ਹੂੰ ਜੀ ਬਿਲਕੁਲ।
ਜਿਸ ਤਰ੍ਹਾਂ ਮੈਨੂੰ ਯਾਦ ਆ ਜਾਂਦਾ ਹੈ ਕਿੱਸਾ ਨਵਾਬ ਵਾਜਿਦ ਅਲੀ ਸ਼ਾਹ ਦਾ।
ਹੂੰ
ਨਵਾਬ ਵਾਜਿਦ ਅਲੀ ਸ਼ਾਹ ਜੋ ਹਿੰਦੁਸਤਾਨੀ ਮਿਊਜ਼ਿਕ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਗਜ਼ਲ ਰਚਨਾ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਹੈ।
ਜੀ।
ਉਹ ਨਵਾਬ ਤਾਂ ਸੀਗੇ ਹੀ ਅਵਧ ਦੇ ਆਖਰੀ ਨਵਾਬ, ਤੇ ਪਰ ਉਹ ਫਨਕਾਰ ਬੜੇ ਵੱਡੇ ਸੀ।
ਜੀ।
ਸੋ ਉਹਨਾਂ ਨੇ ਕਈ ਮਹਾਨ ਰਚਨਾਵਾਂ ਲਿਖੀਆਂ। ਤਾਂ ਜਦੋਂ ਉਹਨਾਂ ਦੇ ਵਜ਼ੀਰ ਨੂੰ ਅੰਗਰੇਜ਼ੀ ਰੈਜ਼ੀਡੈਂਟ ਨੇ ਇਹ ਸੁਨੇਹਾ ਦਿੱਤਾ ਕਿ ਉਹਨਾਂ ਨੂੰ ਹੁਣ ਅੰਗਰੇਜ਼ ਸਰਕਾਰ ਜਿਹੜੀ ਹੈ ਲਾਰਡ ਡਲਹੌਜ਼ੀ, ਉਹ ਉਹਨਾਂ ਦੇ ਤਖਤ ਤੋਂ ਬਰਤਰਫ ਕਰਕੇ ਉਹਨਾਂ ਨੂੰ ਦੇਸ਼ ਨਿਕਾਲਾ ਦੇ ਰਿਹਾ ਹੈ ਤੇ ਗੱਦੀ ਜਿਹੜਾ ਈਸਟ ਇੰਡੀਆ ਕੰਪਨੀ ਸਿੱਧੀ ਆਪਣੀ ਅਧੀਨਗੀ ਦੇ ਵਿੱਚ ਲੈ ਰਹੀ ਹੈ, ਤੇ ਉਹਨਾਂ ਦੇ ਉੱਤੇ ਬਦ ਇੰਤਜ਼ਾਮੀ ਦਾ ਜਿਹੜਾ ਐਲੀਗੇਸ਼ਨ ਉਹ ਲਾਇਆ ਗਿਆ।
ਹੂੰ ਹੂੰ
ਇਹ ਕਿਹਾ ਗਿਆ ਕਿ ਤੁਹਾਡੀ ਜਿਹੜੀ ਰਿਆਇਆ ਹੈ ਉਹ ਤੁਹਾਨੂੰ ਪਸੰਦ ਨਹੀਂ ਕਰਦੀ।
ਹੂੰ
ਤਾਂ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਜੇ ਮੇਰੀ ਰਿਆਇਆ ਮੈਨੂੰ ਇੰਨਾ ਹੀ ਨਾ ਪਸੰਦ ਕਰਦੀ ਹੈ ਤਾਂ ਉਹ ਮੇਰੇ ਗੀਤ ਕਿਉਂ ਸੜਕਾਂ ਦੇ ਉੱਤੇ ਗਾਉਂਦੇ ਫਿਰਦੇ ਨੇ, ਮੇਰੇ ਗੀਤ ਕਿਉਂ ਬੱਚੇ ਬੱਚੇ ਦੀ ਜ਼ੁਬਾਨ ਤੇ ਨੇ?
ਹੂੰ ਹੂੰ
ਤੁਸੀਂ ਇੰਗਲਿਸਤਾਨ ਦੀ ਰਾਣੀ ਨੂੰ ਪੁੱਛੋ ਕਿ ਉਸਦੇ ਕਿੰਨੇ ਗੀਤ ਉਸਦੀ ਰਿਆਇਆ ਗਾਉਂਦੀ ਹੈ।
ਹੂੰ
ਸੋ ਇਹ ਜਵਾਬ ਨਵਾਬ ਵਾਜਿਦ ਅਲੀ ਸ਼ਾਹ ਨੇ ਦਿੱਤਾ। ਉਸੇ ਤਰ੍ਹਾਂ ਭੰਮ ਸਾਹਿਬ, ਇਹ ਸਾਰੇ ਜਿਹੜੇ ਅਵਾਰਡ, ਚਾਹੇ ਪੰਜਾਬ ਸਾਹਿਤ ਅਕੈਡਮੀ, ਚਾਹੇ ਪਦਮ ਸ਼੍ਰੀ, ਇਹਨਾਂ ਸਾਰੇ ਅਵਾਰਡਸ ਤੋਂ ਵੱਡਾ ਅਵਾਰਡ ਮੈਂ ਸਮਝਦਾ ਕਿ ਜੋ ਮਕਬੂਲੀਅਤ
ਹੂੰ
ਪਾਤਰ ਸਾਹਿਬ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਦੇ ਵਿੱਚ ਜੋ ਉਹਨਾਂ ਨੂੰ ਨਸੀਬ ਹੋਈ, ਮੈਂ ਸਮਝਦਾ ਬਈ ਸਭ ਤੋਂ ਜ਼ਿਆਦਾ ਕੋਟ ਕੀਤੇ ਜਾਣ ਵਾਲੇ ਸ਼ਾਇਰ ਅੱਜ ਸੁਰਜੀਤ ਪਾਤਰ ਨੇ।
ਹੂੰ ਬਿਲਕੁਲ।
ਜਦੋਂ ਕੋਈ ਵੀ ਤੁਸੀਂ ਕਿਸੇ ਸਮਾਜਿਕ ਵਿਸ਼ੇ ਤੇ ਗੱਲ ਕਰਨੀ ਹੋਵੇ, ਕਿਸੇ ਰਾਜਨੀਤਿਕ ਵਿਸ਼ੇ ਤੇ ਗੱਲ ਕਰਨੀ ਹੋਵੇ, ਤਾਂ ਸੁਰਜੀਤ ਪਾਤਰ ਦੀ ਜਿਹੜੀ ਕੋਟੇਸ਼ਨ ਹੈ ਜਾਂ ਉਹਨਾਂ ਦੀ ਕਵਿਤਾ ਹੈ, ਉਹ ਅੱਜ ਸਭ ਤੋਂ ਜ਼ਿਆਦਾ ਵਰਤੀ ਜਾਂਦੀ ਹੈ।
ਹੂੰ ਹੂੰ ਵਰਤੀ ਜਾਂਦੀ ਹੈ ਬਿਲਕੁਲ।
ਮੈਂ ਸਮਝਦਾ ਭੰਮ ਸਾਹਿਬ, ਜਾਂ ਤਾਂ ਸੈਯਦ ਵਾਰਿਸ ਸ਼ਾਹ ਦੀ ਹੀਰ ਹੈ ਜਿਸ ਨੂੰ ਸਭ ਤੋਂ ਜ਼ਿਆਦਾ ਕੋਟ ਕੀਤਾ ਜਾਂਦਾ ਹੈ।
ਹੂੰ
ਅੱਜ ਕੱਲ੍ਹ ਚਲੋ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈ ਉਹ ਨਹੀਂ ਹੀਰ ਨੂੰ, ਉਹ ਗੀਤ ਤਾਂ ਸੁਣਦੇ ਨੇ ਮਾੜੇ ਮੋਟੇ, ਪਰ ਜਿਹੜਾ ਓਰੀਜਨਲ ਟੈਕਸਟ ਹੈ ਉਹਨੂੰ ਉਸ ਤਰ੍ਹਾਂ ਪਿਆਰ ਉਸ ਤਰ੍ਹਾਂ ਪੜ੍ਹਦੇ ਨਹੀਂ ਜਿਸ ਤਰ੍ਹਾਂ
ਹੂੰ ਪੜ੍ਹਨਾ ਚਾਹੀਦਾ।
ਲੋਕ, ਅਸੀਂ ਲੋਕ ਦੀਵਾਨੇ ਆ ਵਾਰਿਸ ਸ਼ਾਹ ਦੀ ਰਚਨਾ ਦੇ, ਹੀਰ ਦੇ।
ਹੂੰ ਹੂੰ
ਤੇ ਪਰ ਪਾਤਰ ਸਾਹਿਬ ਨੂੰ ਜੇ ਕਿਸੇ ਨੂੰ ਕੋਟ ਕੀਤਾ ਜਾਂਦਾ ਕਿਸੇ ਸ਼ਾਇਰ ਨੂੰ, ਤਾਂ ਮੈਂ ਸਮਝਦਾ ਵੀ ਸਭ ਤੋਂ ਜ਼ਿਆਦਾ ਕੋਟਡ ਸ਼ਾਇਰ ਅੱਜ ਦੀ ਜ਼ਮਾਨੇ ਦੇ ਵਿੱਚ ਪੰਜਾਬੀ ਦੇ ਵਿੱਚ ਉਹ ਨੇ।
ਹੂੰ
ਹੁਣ ਜਿਸ ਤਰ੍ਹਾਂ ਮੈਂ ਇੱਕ ਕਵਿਤਾ ਦੇਖੋ ਬਹੁਤ ਕੋਟ ਕੀਤੀ ਜਾਣ ਵਾਲੀ, ਉਹਦੀਆਂ ਮੈਂ ਚੰਦ ਸਤਰਾਂ ਹੁਣ ਤੁਹਾਨੂੰ ਪੜ੍ਹ ਕੇ ਸੁਣਾਉਂਗਾ।
ਜੀ, ਬਿਲਕੁਲ ਜੀ।
ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ। ਮਿਰਚਾਂ ਜ਼ਹਿਰੋਂ ਕੌੜੀਆਂ ਮਿਰਚਾਂ ਸਿਰ ਚੜ੍ਹੀਆਂ, ਕਿੱਧਰੋਂ ਲੈਣ ਨਾ ਜਾਣੀਆਂ ਵਿਹੜੇ ਵਿੱਚ ਵੜੀਆਂ।
ਹੂੰ
ਪਹਿਲੀ ਭਰਮੀ ਫਸਲ ਇਹਨਾਂ ਦੀ ਉਦੋਂ ਲੱਗੀ, ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ।
ਜੀ। ਇੱਕ ਪੀੜ ਹੈ ਜਿਹੜੀ ਉਹਨਾਂ ਨੇ ਆਪਣੇ ਸ਼ਬਦਾਂ ਦੇ ਨਾਲ ਆਪਣੇ ਤਰੀਕੇ ਨਾਲ ਸਮਝਾਈ ਹੈ ਜੀ।
ਤੇ ਫਿਰ ਅਗਲੀ ਫਸਲ ਦੇ ਬੀ ਗਏ ਖਿਲਾਰੇ, ਵੱਢੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ। ਵੱਢਣ ਵਾਲੇ ਕੌਣ ਸਨ ਇਹ ਭੇਤ ਨਾ ਲੱਗਾ, ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ।
ਹੂੰ
ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਜਿੱਥੋਂ ਤੱਕ ਛਾਂ ਤਖਤ ਦੀ ਅੱਗਾਂ ਹੀ ਅੱਗਾਂ, ਚੌਂਕ ਚੁਰਾਹੇ ਸੜਦੀਆਂ ਪੱਗਾਂ ਹੀ ਪੱਗਾਂ।
ਕਿਆ ਬਾਤ ਹੈ।
ਹੁਣ ਭੰਮ ਸਾਹਿਬ ਤੁਸੀਂ ਦੇਖੋ ਵੀ ਇਹਨਾਂ ਚੰਦ ਸਤਰਾਂ ਦੇ ਵਿੱਚ ਇੱਕ ਬੜਾ ਵੱਡਾ, ਇੱਕ ਮੈਂ ਸਮਝਦਾ ਇੱਕ ਸੌ ਸਾਲਾਂ ਦਾ ਸਫ਼ਰ ਪੰਜਾਬ ਦਾ ਜਿਹੜਾ
ਬਿਲਕੁਲ
ਉਸ ਨੂੰ ਬਿਆਨ ਕਰ ਦਿੱਤਾ।
ਇੱਕ ਬੜਾ ਤਕੜਾ ਉਲਾਂਭਾ ਵੀ ਦੇ ਕੇ ਗਏ ਆ ਸਰਕਾਰਾਂ ਨੂੰ ਜਾਂ ਸਮਾਜ ਨੂੰ ਜੀ, ਹਾਂ,
ਜੀ। ਸਾਰੀਆਂ ਹੀ ਧਿਰਾਂ ਨੂੰ, ਚਾਹੇ ਉਹ ਸਰਕਾਰੀ ਧਿਰ ਹੈ, ਚਾਹੇ ਉਹ ਫਿਰਕਾ ਪ੍ਰਸਤ ਜਿੰਨਾ ਜਿਹੜੇ ਲੋਕ ਹੈ ਉਹ ਹੈ, ਚਾਹੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਭੁਲਾਉਣ ਵਾਲੇ ਜਿਹੜੇ ਆਪਣੀ ਪਹਿਚਾਣ ਨੂੰ ਆਪਣੀ ਆਪ ਤੋਂ ਬੇਗਾਨੇ ਹੋਣ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ।
ਜੀ, ਹੂੰ ਹੂੰ
ਭੰਮ ਸਾਹਿਬ ਇਹ ਜਿਹੜੀ ਇੱਕ ਰਿਫਰੇਨ ਹੈ ਉਹਨਾਂ ਦੀ ਕਵਿਤਾ ਦੇ ਵਿੱਚ, ਇਹ ਵਿਸ਼ਾ, ਚਾਹੇ ਉਹਨਾਂ ਦੇ ਤੁਸੀਂ ਲੈਕਚਰ ਵੀ ਸੁਣੋ ਪਿਛਲੇ ਸਮੇਂ, ਤਾਂ ਪੰਜਾਬੀ ਭਾਸ਼ਾ ਦਾ ਪੰਜਾਬ ਦੇ ਵਿੱਚੋਂ ਬੇਗਾਨਾ ਹੋਣਾ, ਪੰਜਾਬੀ ਭਾਸ਼ਾ ਦੇ ਬਹੁਤ ਸਾਰੇ ਸ਼ਬਦਾਂ ਦਾ ਜਿਹੜਾ ਇੱਕ ਹੌਲੀ-ਹੌਲੀ ਮੌਤ ਮਰਨਾ, ਇਹ ਦੁਖਾਂਤ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਬਹੁਤ ਬਿਆਨ ਕੀਤਾ ਹੈ ਤਾਂ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਲੈਕਚਰ, ਇੱਕ ਤਕਰੀਰ ਵੀ ਇਸ ਤਰ੍ਹਾਂ ਦੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਪੰਜਾਬ ਦੇ ਵਿੱਚ, ਉਹ ਪੰਜਾਬੀ ਭਾਸ਼ਾ ਨੂੰ ਹੀ ਦਾ ਹੀ ਘਾਣ ਨਹੀਂ ਕਰ ਰਹੇ, ਸਗੋਂ ਪੰਜਾਬੀਆਂ ਦੇ ਵਿੱਚ ਇੱਕ ਹੀਨ ਭਾਵਨਾ ਦਾ, ਇੱਕ ਇਨਫੀਰੀਓਰਿਟੀ ਕੰਪਲੈਕਸ ਨੂੰ ਜਨਮ ਦੇ ਰਹੇ ਨੇ।
ਹੂੰ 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 ਜੀ। ਹੂੰ ਹੂੰ ਹੂੰ
ਸੋ ਉਹਨਾਂ ਸਕੂਲਾਂ ਦੇ ਖਿਲਾਫ ਜਿੱਥੇ ਪੰਜਾਬੀ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ, ਜਿਹੜੇ ਸੋ ਕਾਲਡ ਆਪਣੇ ਆਪ ਨੂੰ ਹਾਈ ਫਾਈ ਦੱਸਦੇ ਨੇ, ਪੰਜਾਬੀ ਭਾਸ਼ਾ ਨੂੰ ਜ਼ਲੀਲ ਕਰਕੇ ਆਪਣਾ ਸੋ ਕਾਲਡ ਜਿਹੜਾ ਸਟੈਂਡਰਡ ਹੈ, ਉਹ ਦੂਜੀਆਂ ਭਾਸ਼ਾਵਾਂ ਅੰਗਰੇਜ਼ੀ ਜਾਂ ਹਿੰਦੀ ਬੋਲਣ ਨੂੰ ਆਪਣੀ ਚੜ੍ਹਤ ਸਮਝਦੇ ਨੇ, ਤੇ ਉਹਨਾਂ ਦੇ ਖਿਲਾਫ ਸਰਕਾਰ ਨੂੰ ਕਾਰਵਾਈ ਕਰਕੇ ਜਿਹੜੀ ਪੰਜਾਬੀ ਦਾ ਬਣਦਾ ਮਾਣ ਸਨਮਾਨ ਹੈ ਉਸ ਨੂੰ ਬਹਾਲ ਕਰਵਾਉਣਾ ਚਾਹੀਦਾ ਹੈ।
ਹੂੰ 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 ਜੀ।
ਇਹ ਉਹਨਾਂ ਨਾਲ ਜਿਹੜਾ ਕਾਫੀ ਇਸ ਚੀਜ਼ ਤੇ ਉਹਨਾਂ ਨੇ ਕੰਮ ਵੀ ਕੀਤਾ
ਹੂੰ
ਤੇ ਆਪਣੀਆਂ ਕਵਿਤਾਵਾਂ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਤੇ ਜਿਸ ਤਰ੍ਹਾਂ ਉਹਨਾਂ ਦੀ ਕਵਿਤਾ ਸੀ ਕਿ ਚੀਂ ਚੀਂ ਕਰਦੀਆਂ ਚਿੜੀਆਂ ਦਾ ਆਪਣਾ ਤਰਾਨਾ ਹੁੰਦਾ ਹੈ, ਮੈਂ ਸੁਣਿਆ ਹੈ ਦੇਸ਼ ਵੀ ਕੋਈ ਜਿੱਥੇ ਆਪਣੀ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਹੈ।
ਜੀ। ਹੂੰ ਹੂੰ
ਉਹ ਵੀ ਇਹਨਾਂ ਸਕੂਲਾਂ ਦੇ ਉੱਤੇ ਜਿਹੜੇ ਸੋ ਕਾਲਡ ਇਹ ਆਪਣੇ ਆਪ ਨੂੰ ਹਾਈ ਫਾਈ ਸਕੂਲ ਅਖਵਾਉਂਦੇ ਨੇ, ਪੰਜਾਬੀ ਮਾਂ ਬੋਲੀ ਦੀ ਦੁਰਗਤੀ ਕਰਕੇ, ਉਹਨਾਂ ਦੇ ਉੱਤੇ ਕਟਾਕਸ਼ ਸੀ
ਹੂੰ ਹੂੰ
ਕਿ ਬੋਲੀ ਜਿਹੜੀ ਭਾਸ਼ਾ ਹੈ, ਜਿਹੜੀ ਮਾਂ ਬੋਲੀ ਹੈ, ਉਹ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਕੋਈ ਚਿੜੀ ਆਪਣਾ ਉਹਦਾ ਸੁਰ ਹੈ, ਚਿੜੀਆਂ ਦੀ ਚਹਿਚਹਾਟ ਦੇ ਵਿੱਚ ਉਹਨਾਂ ਦਾ ਆਪਣਾ ਹੀ ਸੁਰ ਹੈ।
ਹੂੰ ਜੀ।
ਸੋ ਉਹ ਉਸੇ ਤਰ੍ਹਾਂ ਜਿਹੜੀ ਮਾਂ ਬੋਲੀ ਹੈ ਇੱਕ ਮਨੁੱਖ ਦੀ, ਉਹ ਇੱਕ ਉਹਦਾ ਕੁਦਰਤੀ ਸੁਰ ਹੈ, ਉਹ ਉਹਦਾ ਕੁਦਰਤੀ ਤਾਲ ਹੈ ਇੱਕ, ਉਹ ਉਹਦੀ ਸਰਗਮ ਹੈ।
ਜੀ, ਹੂੰ ਹੂੰ ਬਿਲਕੁਲ।
ਸੋ ਉਸ ਦੀ ਜਿਹੜੀ ਹਿਫਾਜ਼ਤ ਕਰਨਾ ਉਹ ਸਾਡੀ ਸਭ ਦੀ ਜਿਹੜਾ ਫਰਜ਼ ਬਣਦਾ ਹੈ, ਤੇ ਜਿਸ ਦੇ ਵਿੱਚ ਪਾਤਰ ਸਾਹਿਬ ਨੇ, ਪੰਮ ਸਾਹਿਬ, ਇੱਕ ਬਹੁਤ ਵੱਡਾ ਆਪਣਾ ਜਿਹੜਾ ਰੋਲ ਅਦਾ ਕੀਤਾ as a Punjab art council ਦੇ ਜਿਹੜੇ ਚੇਅਰਮੈਨ ਦੇ ਰੂਪ ਦੇ ਵਿੱਚ ਵੀ।
ਜੀ। ਜੀ।
ਉਹ ਬਾਕੀ ਕਿਉਂਕਿ ਸਰਕਾਰੀ ਦਰਬਾਰੇ ਵੀ ਉਹਨਾਂ ਦੀ ਕਾਫੀ ਇੱਜ਼ਤ ਸੀ, ਕਾਫੀ ਸਿਆਸੀ ਲੀਡਰ ਜਿਹੜੇ ਰਸੂਖਦਾਰ ਉਹਨਾਂ ਦੀ ਇੱਜ਼ਤ ਕਰਦੇ ਸੀ, ਤੋ ਉਹ ਇੱਕ ਆਪਣਾ ਪੁਆਇੰਟ ਬਣਾਉਂਦੇ ਸੀ ਕਿ ਪਾਲਿਸੀ ਮੇਕਰਸ ਆ ਜਿਹੜੇ ਸਰਕਾਰ ਸਰਕਾਰੀ ਬੰਦੇ ਆ ਜਿਹੜੇ ਸੱਤਾਧਾਰੀ, ਉਹਨਾਂ ਦੇ ਦਿਮਾਗਾਂ ਦੇ ਵਿੱਚ ਵੀ ਇਹ ਗੱਲ ਉਹ ਸਮੇਂ-ਸਮੇਂ ਤੇ ਪਾਉਂਦੇ ਰਹਿਣ।
ਹੂੰ ਪਾਉਂਦੇ ਰਹਿਣ, ਬਿਲਕੁਲ।
ਬਾਕੀ ਭੰਮ ਸਾਹਿਬ ਉਹਨਾਂ ਦੀ ਜਿਹੜੀ ਕਵਿਤਾ ਹੈ ਸੱਠਵਿਆਂ ਤੋਂ ਜਦੋਂ ਸ਼ੁਰੂ ਹੁੰਦੀ ਹੈ, ਸੱਠਵਿਆਂ ਦੇ ਵਿੱਚ ਅਸੀਂ ਜਾਣਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜਾ ਉਹ ਇੱਕ ਨਕਸਲਵਾਦ ਦਾ ਦੌਰ ਸੀ।
ਹੂੰ ਜੀ।
ਕਾਫੀ ਜਿਹੜਾ ਸਾਡਾ ਯੂਥ ਸੀਗਾ ਉਹ ਲੈਫਟ ਵੱਲ ਉਸਦਾ ਝੁਕਾਅ ਸੀ, ਤੇ ਸਮਾਜਵਾਦ ਦੀ ਗੱਲ ਹੁੰਦੀ ਸੀ, ਸੋਸ਼ਲਿਜ਼ਮ ਦੀ, ਕਮਿਊਨਿਜ਼ਮ ਦੀ।
ਹੂੰ
ਈਵਨ ਕੁਛ ਜਿਹੜੇ ਲੋਕ ਹੈ ਉਹ ਐਕਸਟਰੀਮ ਲੈਫਟ ਦੇ ਉੱਤੇ ਜਿਹੜੇ ਨਕਸਲਬਾੜੀ ਮੂਵਮੈਂਟ ਵੀ ਪੰਜਾਬ ਦੇ ਵਿੱਚ ਸੱਠਵਿਆਂ ਦੇ ਵਿੱਚ ਤੇ ਸੱਤਰਵਿਆਂ ਦੇ ਵਿੱਚ ਉਹ ਚੱਲ ਰਹੀ ਸੀ।
ਹੂੰ
ਸੋ ਨੈਚੁਰਲ ਹੈ ਕਿ ਸੁਰਜੀਤ ਪਾਤਰ ਦੀ ਕਵਿਤਾ ਦੇ ਉੱਤੇ ਵੀ ਜਿਹੜੀ ਖੱਬੇ ਪੱਖੀ ਸੋਚ ਸੀ, ਉਸ ਦਾ ਦਸਤਕ ਦਸਤਖਤ ਉਸ ਦਾ ਦਿਖਦਾ ਸੀ।
ਹੂੰ ਹੂੰ ਹੂੰ
ਸੋ ਜਿਸ ਤਰ੍ਹਾਂ ਦੀ ਉਹਨਾਂ ਨੇ ਕਵਿਤਾ ਦੀ ਰਚਨਾ ਕੀਤੀ, ਫਿਰ ਭੰਮ ਸਾਹਿਬ ਦੌਰ ਬਦਲਿਆ
ਹੂੰ
ਲੇਟ ਸੈਵਨਟੀਜ਼ ਤੋਂ। ਫਿਰ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਇੱਕ ਧਾਰਮਿਕ ਐਕਸਟਰੀਮਿਜ਼ਮ ਹੈ, ਧਾਰਮਿਕ ਜਿਹੜਾ ਕੱਟੜਤਾ ਹੈ ਤੇ ਫਿਰਕਾ ਪ੍ਰਸਤੀ ਹੈ, ਉਸਨੇ ਜੜ ਫੜਨੀ ਸ਼ੁਰੂ ਕੀਤੀ।
ਕੱਟੜਤਾ ਜਿਹਨੂੰ ਕਹਿ ਸਕਦੇ। ਹੂੰ। ਹੂੰ। ਹੂੰ।
ਧਾਰਮਿਕ ਕੱਟੜਤਾ ਤੇ ਧਾਰਮਿਕ ਫਿਰਕਾ ਪ੍ਰਸਤੀ ਨੇ ਪੰਜਾਬ ਦੇ ਵਿੱਚ ਨਿਰਦੋਸ਼ ਲੋਕਾਂ ਦਾ ਜਿਹੜਾ ਖੂਨ ਬਹਾਉਣਾ ਧਰਮ ਦੇ ਨਾਮ ਦੇ ਉੱਤੇ ਉਹ ਸ਼ੁਰੂ ਕੀਤਾ।
ਹੂੰ। ਹੂੰ।
ਬੇਦੋਸ਼ੀਆਂ ਨੂੰ ਮਾਰਨਾ ਸਿਰਫ ਇਸ ਲਈ ਕਿ ਉਹ ਕਿਸੇ ਹੋਰ ਧਰਮ ਦੇ ਸੀ, ਉਹਨਾਂ ਦੇ ਧਰਮ ਦੇ ਨਹੀਂ ਸੀ, ਇਸ ਲਈ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ।
ਹੂੰ।
ਤੇ ਦੂਸਰੇ ਪਾਸਿਓਂ ਉਸ ਦੇ ਜਵਾਬ ਦੇ ਵਿੱਚ ਇੱਕ ਸਰਕਾਰੀ ਤਸ਼ੱਦਦ ਦਾ ਦੌਰ ਵੀ ਚੱਲਿਆ, ਜਿੱਥੇ ਬਹੁਤ ਸਾਰੇ ਬੇਕਸੂਰੇ ਲੋਕਾਂ ਨੂੰ ਜਿਹੜਾ ਇੱਕ ਵੱਖਰੀ ਤਰ੍ਹਾਂ ਦੀ ਰੰਗਤ ਦੇ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਫਰਜ਼ੀ ਐਨਕਾਊਂਟਰ ਕੀਤੇ ਗਏ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਗਈਆਂ।
ਹੂੰ। ਹੂੰ।
ਸੋ ਬਹੁਤ ਹੀ ਜਿਹੜਾ ਇੱਕ ਮੰਦਾ ਦੌਰ ਇਸ ਕਵੀ ਨੇ ਉਹ ਹੰਡਾਇਆ ਤੇ ਉਸਦੇ ਉਸ ਕਾਲੇ ਦੌਰ ਦੇ ਵਿੱਚ ਜਿਹੜੀ ਉਹਨਾਂ ਨੇ ਕਵਿਤਾ ਲਿਖੀ, ਹਨੇਰਾ ਜਰੇਗਾ ਕਿਵੇਂ, ਭੰਮ ਸਾਹਿਬ, ਉਹ ਕਵਿਤਾ ਨੇ ਵੀ ਉਹਨਾਂ ਨੂੰ ਐਜ਼ ਅ ਕਵੀ ਡਿਫਾਈਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਉਸ ਕਾਲੇ ਦੌਰ ਦਾ ਜਿਹੜਾ ਵਰਣਨ ਹੈ ਉਹ ਕੀਤਾ।
ਹੂੰ। ਡਿਫਾਈਨ ਕੀਤਾ, ਹੂੰ।
ਮੈਂ ਚਾਹਾਂਗਾ ਕਿ ਅਸੀਂ ਬ੍ਰੇਕ ਤੋਂ ਬਾਅਦ ਉਹ ਜਿਹੜੀ ਕਵਿਤਾ ਜਿਹੜੀ ਜ਼ਰੂਰ ਪੜ੍ਹ ਕੇ।
ਬਿਲਕੁਲ ਜੀ, ਬਿਲਕੁਲ ਜੀ। ਗਿੱਲ ਸਾਹਿਬ, ਅਸੀਂ ਉਹਨਾਂ ਦੇ ਜੀਵਨ ਬਾਰੇ ਗੱਲਾਂ ਕੀਤੀਆਂ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਗੱਲਾਂ ਕੀਤੀਆਂ, ਉਹਨਾਂ ਦੀ ਰਚਨਾਵਾਂ ਜਿਹੜੀਆਂ ਉਹ ਜੇ ਅਸੀਂ ਇੱਥੇ ਕੋਟ ਨਾ ਕਰੀਏ ਤਾਂ ਉਹ ਵੀ ਮਾੜੀ ਗੱਲ ਹੈ ਜੀ। ਔਰ ਬਹੁਤ ਸਾਰੀਆਂ ਉਹਨਾਂ ਦੀਆਂ ਰਚਨਾਵਾਂ ਇਸ ਤਰ੍ਹਾਂ ਦੀਆਂ ਹੈ ਜਿਹੜੀਆਂ ਅੱਜ ਵੀ ਹਰ ਜ਼ੁਬਾਨ ਦੇ ਉੱਤੇ ਜਿਹੜੀ ਹੈ ਉਹ ਮੈਂ ਸਮਝਦਾ ਵੀ ਹੈਗੀ ਹੈ, ਕਿਉਂਕਿ ਉਹ ਇੰਨੇ ਸੌਖੇ ਤਰੀਕੇ ਨਾਲ ਉਹਨਾਂ ਨੇ ਵੱਡੀ ਗੱਲ ਨੂੰ ਇੱਕ ਸੌਖੇ ਤਰੀਕੇ ਨਾਲ ਕਿਹਾ, ਜਿਵੇਂ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ। ਜੀ
ਭੰਮ ਸਾਹਿਬ ਬਿਲਕੁਲ ਜਿਹੜੀ ਉਹਨਾਂ ਦੀ ਬੜੀ ਮਸ਼ਹੂਰ ਜ਼ਮਾਨਾ ਕਵਿਤਾ ਹੈ, ਮੈਂ ਉਹ ਪੜ੍ਹ ਕੇ ਜਿਹੜਾ ਉਹਨਾਂ ਨੂੰ ਸ਼ਰਧਾਂਜਲੀ ਅੱਜ ਦਊਂਗਾ।
ਜੀ ਬਿਲਕੁਲ ਬਿਲਕੁਲ
ਤੇ ਕਿਉਂਕਿ ਭੰਮ ਸਾਹਿਬ ਉਹਨਾਂ ਨੇ ਜਿਹੜੀ ਇੱਕ ਜਿਹੜਾ ਸ਼ਾਇਰ ਹੁੰਦਾ ਹੈ, ਇੱਕ ਕਵੀ ਹੁੰਦਾ ਹੈ, ਉਹ ਆਪਣੇ ਜ਼ਮਾਨੇ ਦੇ ਉੱਤੇ ਇੱਕ ਉਸ ਸਮਾਜ ਦਾ ਇੱਕ ਆਇਨਾ ਹੁੰਦਾ ਹੈ।
ਆਈਨਾ ਹੁੰਦਾ, ਬਿਲਕੁਲ।
ਉਸ ਦੀ ਉਸਨੇ ਜਿਹੜੀ ਆਪਣੇ ਸਮੇਂ ਦੇ ਉੱਤੇ ਇੱਕ ਕਮੈਂਟਰੀ ਕਰਨੀ ਹੁੰਦੀ ਹੈ ਤੇ ਉਹਨੂੰ ਸਦੀਆਂ ਸਦੀਆਂ ਦੇ ਲਈ ਉਹਨੂੰ ਜਿਹੜਾ ਹੈ ਸੰਭਾਲ ਕੇ ਉਹ ਰੱਖ ਦੇਣਾ ਹੁੰਦਾ ਹੈ ਆਉਂਦੀਆਂ ਪੀੜ੍ਹੀਆਂ ਦੇ ਵਾਸਤੇ।
ਹੂੰ। ਜੀ ਬਿਲਕੁਲ। ਹੂੰ।
ਸੋ ਇਸੇ ਤਰ੍ਹਾਂ ਉਸ ਜਿਹੜਾ ਦੌਰ ਸੀ, ਕਾਲਾ ਦੌਰ ਸੀ ਪੰਜਾਬ ਦਾ, ਭੰਮ ਸਾਹਿਬ, ਉਸ ਦੇ ਉੱਤੇ ਜੋ ਪਾਤਰ ਸਾਹਿਬ ਨੇ ਲਿਖਿਆ ਉਹ ਵੀ ਮੈਂ ਸਮਝਦਾ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਦਸਤਾਵੇਜ਼ ਹੈ।
ਹੂੰ। ਹੂੰ।
ਇਹ ਕਵਿਤਾ, ਇਸ ਕਵਿਤਾ ਦਾ ਨਾਮ ਹੈ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ।
ਜੀ ਜੀ
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ।
ਕਿਆ ਬਾਤ।
ਭੰਮ ਸਾਹਿਬ ਇਸ ਪੈਰਾਗ੍ਰਾਫ ਦੇ ਬਾਰੇ ਉਹਨਾਂ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੀ ਦੱਸਿਆ, ਕਿਉਂਕਿ ਉਹ ਲੁਧਿਆਣੇ ਰਹਿੰਦੇ ਸੀ।
ਹੂੰ। ਜੀ।
ਉਹ ਜ਼ਿਲ੍ਹਾ ਅਦਾਲਤ ਦੇ ਅੱਗੇ ਸੈਰ ਕਰਦੇ ਹੋਏ ਜਾ ਰਹੇ ਸੀ, ਉੱਥੇ ਉਹਨਾਂ ਨੇ ਅਸ਼ੋਕਾ ਦੇ ਜਿਸ ਤਰ੍ਹਾਂ ਪਹਿਲਾਂ ਰੁੱਖ ਲਾਏ ਹੁੰਦੇ ਸੀ, ਉਹ ਉਹਨਾਂ ਰੁੱਖਾਂ ਨੂੰ ਦੇਖਿਆ ਤਾਂ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਇਹ ਰੁੱਖ ਨਹੀਂ, ਇਹ ਉਹ ਇਨਸਾਨ ਨੇ ਜੋ ਅਦਾਲਤਾਂ ਦੇ ਵਿੱਚ ਜਿਹੜਾ ਹੈ ਨਿਆਂ ਦੀ ਉਮੀਦ ਕਰਦੇ ਕਰਦੇ ਉਹ ਸੁੱਕ ਕੇ ਬਿਰਖ ਹੋ ਗਏ ਨੇ।
ਹੂੰ। ਹੂੰ। ਬਿਰਖ ਹੋ ਗਏ। ਹੂੰ।
ਸੋ ਉਹਨਾਂ ਦੇ ਲਈ ਇਹਨਾਂ ਨੇ ਇਹ ਲਿਖਿਆ।
ਜੀ।
ਸੋ ਜੁਡੀਸ਼ੀਅਲ ਸਿਸਟਮ ਦੇ ਉੱਤੇ ਵੀ ਕੀਤਾ।
ਕਟਾਕਸ਼ ਕੀਤਾ ਉਹਨਾਂ ਨੇ। ਹੂੰ।
ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ।
ਹੂੰ।
ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅੱਗ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ।
ਹੂੰ।
ਸੋ ਜਿਹੜਾ ਭੰਮ ਸਾਹਿਬ ਪ੍ਰਵਾਸ ਦਾ ਜਿਹੜਾ ਦੁਖਾਂਤ ਹੈ ਉਸ ਨੂੰ ਵੀ ਬਿਆਨ ਕੀਤਾ।
ਜੀ,
ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ?
ਹੂੰ।
ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ? ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨ ਲਹਿਣਗੇ।
ਹੂੰ।
ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰਮਰ 'ਚ ਉੱਕਰੇ ਨੇ ਮਿਟ ਜਾਣਗੇ। ਬਲਦੇ ਹੱਥਾਂ ਨੇ ਜਿਹੜੇ ਹਵਾ ਵਿੱਚ ਲਿਖੇ, ਹਰਫ ਉਹੀ ਹਮੇਸ਼ਾ ਲਿਖੇ ਰਹਿਣਗੇ।
ਹੂੰ।
ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਇਹ ਰਹੀ ਕਬਰਾਂ ਉੱਤੇ ਤਾਂ ਕੀ, ਸਭ ਘਰਾਂ ਦੇ ਦੀਵੇ ਬੁਝੇ ਰਹਿਣਗੇ।
ਹੂੰ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਹੂੰ। ਹੂੰ।
ਪੰਮ ਸਾਹਿਬ, ਇੰਨਾ ਕਹਿੰਦਾ ਹੋਇਆ ਮੈਂ ਹੋਰ ਕੁਝ ਨਾ ਇਹਦੇ 'ਚ ਐਡ ਕਰਦਾ ਹੋਇਆ ਮੈਂ ਇਸ ਮਹਾਨ ਸ਼ਾਇਰ ਨੂੰ, ਇਸ ਪੰਜਾਬੀ ਮਾਂ ਬੋਲੀ ਦੇ ਮਹਾਨ ਸਪੂਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਹੂੰ। ਜੀ ਬਿਲਕੁਲ ਜੀ, ਅਜਿਹੇ ਸ਼ਾਇਰ ਨੂੰ, ਅਜਿਹੀ ਇੱਕ ਵਿਲੱਖਣ ਸ਼ਖਸੀਅਤ ਜਿਹੜੀ ਜਿਹਦਾ ਵਿਛੋੜਾ ਹੁਣ ਸਾਨੂੰ ਮਹਿਸੂਸ ਹੋਊਗਾ, ਉਹਨਾਂ ਦੇ ਬੈਠਿਆਂ ਸ਼ਾਇਦ ਕਿਸੇ ਨੂੰ ਉਹਨਾਂ ਦੀ ਗੱਲ ਜਿਹੜੀ ਹੈ ਉਹ ਇੰਨੀ ਨਾ ਅਪੀਲ ਕਰ ਸਕੀ ਹੋਵੇ ਜਿੰਨੀ ਹੁਣ ਬਾਅਦ ਚ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਜਦੋਂ ਪੜ੍ਹੀਆਂ ਜਾਣਗੀਆਂ। ਜਿਵੇਂ ਸ਼ਿਵ ਦੇ ਬਾਰੇ ਵਿੱਚ ਵੀ, ਸ਼ਿਵ ਦਾ ਹੁਣ ਤੱਕ ਅਸੀਂ ਉਹਨਾਂ ਦਾ ਲਿਖਿਆ ਸਾਹਿਤ ਜਿਹੜਾ ਹੈ ਉਹ ਪੜ੍ਹਦੇ ਹਾਂ, ਪੜ੍ਹਾਇਆ ਵੀ ਜਾ ਰਿਹਾ ਔਰ ਪਾਤਰ ਸਾਹਿਬ ਦਾ ਵੀ ਰੁਤਬਾ ਕਿਸੇ ਵੀ ਤਰੀਕੇ ਨਾਲ ਉਸ ਤੋਂ ਘੱਟ ਨਹੀਂ ਹੈ। ਸੋ ਅਸੀਂ Radio India ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ। ਸੋ।